ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਲਈ ਬੜੀ ਸਪੈਸ਼ਲ ਰੈਸਪੀ ਲੈ ਕੇ ਆਈ ਹਾਂ ਤੇ ਉਹ ਹੈਗੀ ਹੈ ਮੂੰਗੀ ਦੀ ਦਾਲ ਦਾ ਹਲਵਾ। ਗਰਮੀ ਹੋਵੇ ਜਾਂ ਸਰਦੀ, ਇਹ ਹਲਵਾ ਸਾਰਿਆਂ ਨੂੰ ਹੀ ਬਹੁਤ ਪਸੰਦ ਆਉਂਦਾ ਆ ਤੇ ਪੂਰੇ ਮਾਪ ਨਾਲ ਇਹ ਹਲਵਾ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਪਹਿਲੀ ਵਾਰੀ ਵੀ ਇਹ ਹਲਵਾ ਬਣਾਓਗੇ ਤਾਂ ਬਿਲਕੁਲ ਸਹੀ ਤਰੀਕੇ ਨਾਲ ਤੁਹਾਡੇ ਕੋਲ ਇਹ ਹਲਵਾ ਬਣ ਜਾਏਗਾ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਦੇਖਦੇ ਹਾਂ ਕਿਵੇਂ ਬਣਾਉਂਦੇ ਆ ਇਹ ਹਲਵਾ। ਸਭ ਤੋਂ ਪਹਿਲਾਂ ਇੱਥੇ ਦਾਲ ਨੂੰ ਭਿਉਂ ਕੇ ਰੱਖਾਂਗੇ। ਇੱਥੇ ਇੱਕ ਕੌਲੀ ਲਵਾਂਗੇ ਮੂੰਗੀ ਦੀ ਬਿਨਾਂ ਛਿਲਕੇ ਤੋਂ ਦਾਲ। ਇਹਨੂੰ ਦੋ ਤੋਂ ਤਿੰਨ ਵਾਰੀ ਧੋ ਕੇ ਚਾਰ ਤੋਂ ਪੰਜ ਘੰਟਿਆਂ ਵਾਸਤੇ ਪਾਣੀ 'ਚ ਭਿਉਂ ਕੇ ਰੱਖ ਦਾਂਗੇ। ਕੱਪ ਜਾਂ ਕੌਲੀ ਕਿਸੇ ਵੀ ਚੀਜ਼ ਦਾ ਮਾਪ ਤੁਸੀਂ ਲੈ ਸਕਦੇ ਹੋ। ਹੁਣ ਇਸ ਦਾ ਪਾਣੀ ਕੱਢ ਦਾਂਗੇ ਤੇ ਇਹਨੂੰ ਇੱਕ ਛਾਨਣੀ ਵਿੱਚ ਪਾ ਲਾਂਗੇ। ਮੈਂ ਇੱਥੇ ਵੱਡੀ ਪੌਣੀ ਦਾ ਯੂਜ਼ ਕੀਤਾ ਆ ਤੇ ਇਹਦਾ ਪਾਣੀ ਚੰਗੀ ਤਰ੍ਹਾਂ ਕੱਢ ਲਾਂਗੇ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰਨਾ ਆ। ਮਿਕਸੀ ਦੇ ਜਾਰ ਵਿੱਚ ਪਾ ਕੇ ਦੋ ਵਾਰੀ ਕਰਕੇ ਇਹਨੂੰ ਗ੍ਰਾਈਂਡ ਕਰ ਲਾਂਗੇ। ਬਿਲਕੁਲ ਫਾਈਨ ਪੇਸਟ ਨਹੀਂ ਬਣਾਉਣਾ ਦਾਲ ਦਾ, ਦਰਦਰਾ ਜਿਹਾ ਇਹਨੂੰ ਪੀਸ ਕੇ ਤਿਆਰ ਕਰਾਂਗੇ ਤੇ ਪਾਣੀ ਦਾ ਯੂਜ਼ ਬਹੁਤ ਘੱਟ ਕਰਾਂਗੇ। ਇੱਕ ਜਾਂ ਦੋ ਚਮਚ ਤੁਸੀਂ ਇੱਥੇ ਪਾਣੀ ਦਾ ਯੂਜ਼ ਕਰ ਸਕਦੇ ਹੋ। ਹੁਣ ਇੱਕ ਕੜਾਈ ਲਵਾਂਗੇ, ਉਹਦੇ ਵਿੱਚ ਪਾਵਾਂਗੇ ਦੇਸੀ ਘਿਓ। ਇੱਕ ਕੌਲੀ ਦਾਲ ਦੀ ਲਈ ਸੀ, ਉਹਦੇ ਲਈ ਅਸੀਂ ਇੱਕ ਕੌਲੀ ਹੀ ਦੇਸੀ ਘਿਓ ਦੀ ਲਵਾਂਗੇ। ਇੱਥੇ ਤੁਸੀਂ ਡਾਲਡੇ ਘਿਓ ਦਾ ਵੀ ਯੂਜ਼ ਕਰ ਸਕਦੇ ਹੋ, ਪਰ ਦੇਸੀ ਘਿਓ ਨਾਲ ਬਹੁਤ ਜ਼ਿਆਦਾ ਟੇਸਟੀ ਹਲਵਾ ਬਣ ਕੇ ਤਿਆਰ ਹੋਏਗਾ। ਤੇ ਥੋੜ੍ਹਾ ਜਿਹਾ ਘਿਓ ਬਚਾ ਲਾਂਗੇ, ਇਹਨੂੰ ਅਸੀਂ ਬਾਅਦ ਵਿੱਚ ਯੂਜ਼ ਕਰਾਂਗੇ। ਤੇ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਘਿਓ ਗਰਮ ਹੋ ਗਿਆ ਆ। ਹੁਣ ਇਹਦੇ ਵਿੱਚ ਪਾਵਾਂਗੇ ਚਾਰ ਚਮਚ ਸੂਜੀ ਦੇ, ਨਾਰਮਲ ਚਮਚ ਜੋ ਅਸੀਂ ਘਰ ਵਿੱਚ ਖਾਣੇ ਵਾਸਤੇ ਯੂਜ਼ ਕਰਦੇ ਹਾਂ। ਤੇ ਸੂਜੀ ਪਾਉਣਾ ਇਹਦੇ ਵਿੱਚ ਬਹੁਤ ਜ਼ਰੂਰੀ ਹੈ, ਜ਼ਰੂਰ ਪਾਇਓ ਇਹਦੇ ਵਿੱਚ। ਤੇ ਇਹਨੂੰ ਅਸੀਂ ਦੋ ਤਿੰਨ ਮਿੰਟ ਵਾਸਤੇ ਭੁੰਨ ਲਵਾਂਗੇ। ਸੂਜੀ ਪਾਉਣ ਨਾਲ ਹਲਵੇ ਦਾ ਟੈਕਸਚਰ ਕਾਫੀ ਵਧੀਆ ਹੋ ਜਾਏਗਾ, ਦਾਣੇਦਾਰ ਬਣ ਕੇ ਤਿਆਰ ਹੋਏਗਾ ਹਲਵਾ। ਤੁਸੀਂ ਚਾਹੋ ਤੇ ਸੂਜੀ ਦੇ ਨਾਲ ਨਾਲ ਥੋੜ੍ਹਾ ਜਿਹਾ ਬੇਸਨ ਵੀ ਇਹਦੇ ਵਿੱਚ ਪਾ ਸਕਦੇ ਹੋ। ਦੋ ਤਿੰਨ ਮਿੰਟ ਹੋ ਗਏ ਨੇ ਸੂਜੀ ਨੂੰ ਭੁੰਨਦਿਆਂ। ਇਹ ਦੇਖੋ ਝੱਗ ਆ ਗਈ ਉੱਪਰ ਥੋੜ੍ਹੀ ਜਿਹੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦਾਲ ਦਾ ਤਿਆਰ ਕੀਤਾ ਹੋਇਆ ਪੇਸਟ। ਤੇ ਗੈਸ ਦੀ ਫਲੇਮ ਨੂੰ ਅਸੀਂ ਬਿਲਕੁਲ ਇੱਥੇ ਲੋ ਰੱਖਣਾ ਆ। ਲੋ ਫਲੇਮ ਤੇ ਹੀ ਸੂਜੀ ਨੂੰ ਭੁੰਨਾਂਗੇ ਤੇ ਲੋ ਫਲੇਮ ਤੇ ਹੀ ਅਸੀਂ ਇਹ ਦਾਲ ਵੀ ਭੁੰਨਣੀ ਹੈ। ਫਲੇਮ ਨੂੰ ਬਿਲਕੁਲ ਵੀ ਤੁਸੀਂ ਜ਼ਿਆਦਾ ਨਹੀਂ ਕਰਨਾ, ਹਲਕੀ ਫਲੇਮ ਤੇ ਦਾਲ ਭੁੱਜੇਗੀ ਤਾਂ ਬਹੁਤ ਵਧੀਆ ਹਲਵਾ ਬਣ ਕੇ ਤਿਆਰ ਹੋਏਗਾ। ਤੇ ਲਗਾਤਾਰ ਅਸੀਂ ਹਿਲਾਉਂਦੇ ਹੋਏ ਦਾਲ ਨੂੰ ਭੁੰਨਦੇ ਰਵਾਂਗੇ। ਦੋ ਤਿੰਨ ਮਿੰਟ ਵਿੱਚ ਹੀ ਤੁਸੀਂ ਦੇਖੋਗੇ ਕਿ ਸਾਰੀ ਦਾਲ ਨੇ ਘਿਓ ਨੂੰ ਐਬਜ਼ੌਰਬ ਕਰ ਲਿਆ ਹੈ। ਇਹ ਦੇਖੋ ਕਿੰਨੀ ਡਰਾਈ ਹੋ ਗਈ ਹੈ ਦਾਲ, ਲੱਗ ਹੀ ਨਹੀਂ ਰਿਹਾ ਕਿ ਅਸੀਂ ਇਹਦੇ ਵਿੱਚ ਘਿਓ ਪਾਇਆ ਆ। ਤੇ ਜਿਹੜਾ ਅਸੀਂ ਘਿਓ ਥੋੜ੍ਹਾ ਜਿਹਾ ਬਚਾਇਆ ਸੀ ਉਹ ਵੀ ਅਸੀਂ ਇਸ ਟਾਈਮ ਤੇ ਇਹਦੇ ਵਿੱਚ ਐਡ ਕਰ ਦਾਂਗੇ।
ਸਾਰਾ ਘਿਓ ਇਹਦੇ ਵਿੱਚ ਮੈਂ ਪਾ ਦਿੱਤਾ ਆ, ਥੋੜ੍ਹੀ ਜਿਹੀ ਰਿਕਾਰਡਿੰਗ ਨਹੀਂ ਕਰ ਪਾਈ। ਤੇ ਚੰਗੀ ਤਰ੍ਹਾਂ ਅਸੀਂ ਇਹਨੂੰ ਹਿਲਾਉਂਦੇ ਰਵਾਂਗੇ, ਬਿਨਾਂ ਰੁਕੇ ਅਸੀਂ ਦਾਲ ਨੂੰ ਭੁੰਨਦੇ ਰਹਿਣਾ ਆ। ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗਦਾ ਆ, ਪਰ ਹਲਵਾ ਇਹਦੇ ਨਾਲ ਦਾ ਕੋਈ ਵੀ ਨਹੀਂ ਬਣਦਾ, ਬਹੁਤ ਟੇਸਟੀ ਬਣਦਾ ਆ। ਇੱਥੇ ਮੈਨੂੰ ਲਗਾਤਾਰ ਦਸ ਮਿੰਟ ਹੋ ਗਏ ਨੇ ਦਾਲ ਨੂੰ ਭੁੰਨਦਿਆਂ, ਮੈਂ ਨਾਲ ਨਾਲ ਤੁਹਾਨੂੰ ਟਾਈਮ ਦੱਸੀ ਜਾਵਾਂਗੀ। ਇੱਥੇ ਮੈਨੂੰ ਵੀਹ ਮਿੰਟ ਹੋ ਗਏ ਨੇ ਤੇ ਦਾਲ ਕਾਫੀ ਇੱਥੇ ਹਲਕੀ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਦਾਲ ਤੇ ਝੱਗ ਬਣਨੀ ਸ਼ੁਰੂ ਹੋ ਗਈ ਹੈ ਤੇ ਕਾਫੀ ਜ਼ਿਆਦਾ ਹਲਕੀ ਹੋ ਗਈ ਹੈ। ਇੱਦਾਂ ਹੀ ਅਸੀਂ ਇਹਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਤੇ ਪੰਜ ਕੁ ਮਿੰਟ ਹੋਰ ਲੱਗਣਗੇ, ਉਦੋਂ ਸਾਡੀ ਦਾਲ ਭੁੱਜ ਕੇ ਤਿਆਰ ਹੋ ਜਾਏਗੀ। ਮਤਲਬ ਇੱਥੇ ਟੋਟਲ ਤੀਹ ਤੋਂ ਪੈਂਤੀ ਮਿੰਟ ਦਾ ਟਾਈਮ ਲੱਗੇਗਾ ਤੇ ਹਲਵਾ ਬਣ ਕੇ ਤਿਆਰ ਹੋ ਜਾਏਗਾ। ਇਹ ਦੇਖੋ, ਇੱਥੇ ਮੈਨੂੰ ਪੂਰੇ ਪੱਚੀ ਮਿੰਟ ਹੋ ਗਏ ਨੇ ਦਾਲ ਨੂੰ ਭੁੰਨਦਿਆਂ, ਦਾਲ ਭੁੱਜ ਕੇ ਤਿਆਰ ਹੋ ਗਈ ਹੈ। ਇਸ ਤੋਂ ਜ਼ਿਆਦਾ ਅਸੀਂ ਇਹਨੂੰ ਨਹੀਂ ਭੁੰਨਣਾ। ਇੱਥੇ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤੇ ਫਲੇਮ ਨੂੰ ਬੰਦ ਕਰਨ ਤੋਂ ਬਾਅਦ 'ਚ ਵੀ ਅਸੀਂ ਦੋ ਕੁ ਮਿੰਟ ਤੱਕ ਦਾਲ ਨੂੰ ਹਿਲਾਉਂਦੇ ਰਵਾਂਗੇ, ਕਿਉਂਕਿ ਕੜਾਹੀ ਕਾਫੀ ਗਰਮ ਹੁੰਦੀ ਹੈ। ਉਸ ਤੋਂ ਬਾਅਦ 'ਚ ਇਹਨੂੰ ਅਸੀਂ ਸਾਈਡ ਤੇ ਰੱਖ ਦਾਂਗੇ। ਹੁਣ ਇੱਕ ਪੈਨ ਲਵਾਂਗੇ, ਉਹਦੇ ਵਿੱਚ ਪਾਵਾਂਗੇ ਇੱਕ ਕੌਲੀ ਪਾਣੀ ਦੀ। ਇੱਕ ਕੌਲੀ ਦਾਲ ਲਈ ਸੀ, ਉਹਦੇ ਹਿਸਾਬ ਨਾਲ ਇੱਕ ਕੌਲੀ ਇੱਥੇ ਪਾਣੀ ਦੀ ਪਾਵਾਂਗੇ। ਹੁਣ ਇੱਕ ਕੌਲੀ ਇੱਥੇ ਧਾਗੇ ਵਾਲੀ ਮਿਸ਼ਰੀ ਲਈ ਹੈ ਤੇ ਮਿਸ਼ਰੀ ਨੂੰ ਛੋਟਾ ਛੋਟਾ ਤੋੜ ਲਿਆ ਆ। ਇਹਨੂੰ ਮਿਕਸੀ ਦੇ ਜਾਰ ਵਿੱਚ ਪਾ ਕੇ ਇਹਦਾ ਫਾਈਨ ਜਿਹਾ ਪਾਊਡਰ ਬਣਾ ਲਾਂਗੇ। ਤੇ ਤੁਸੀਂ ਮਿਸ਼ਰੀ ਦੀ ਜਗ੍ਹਾ ਚੀਨੀ ਦਾ ਵੀ ਯੂਜ਼ ਕਰ ਸਕਦੇ ਹੋ। ਇੱਥੇ ਦੇਖੋ, ਮਿਸ਼ਰੀ ਨੂੰ ਚੰਗੀ ਤਰ੍ਹਾਂ ਪੀਸ ਲਿਆ ਆ। ਹੁਣ ਅਸੀਂ ਇਹਨੂੰ ਪਾਣੀ ਵਿੱਚ ਐਡ ਕਰ ਦਾਂਗੇ। ਤੇ ਇੱਥੇ ਅਸੀਂ ਕਿਸੇ ਵੀ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ, ਸਿਰਫ ਇਹ ਮਿਸ਼ਰੀ ਜਦੋਂ ਤੱਕ ਪਾਣੀ ਵਿੱਚ ਘੁਲਦੀ ਹੈ ਉਦੋਂ ਤੱਕ ਅਸੀਂ ਇਹਨੂੰ ਗਰਮ ਕਰਾਂਗੇ। ਹੁਣ ਪਾਵਾਂਗੇ ਇਹਦੇ ਵਿੱਚ ਅੱਧਾ ਚਮਚ ਇਲਾਇਚੀ ਦਾ ਪਾਊਡਰ। ਇੱਥੇ ਮੈਂ ਕਲਰ ਦਾ ਯੂਜ਼ ਕੀਤਾ ਆ, ਥੋੜ੍ਹਾ ਜਿਹਾ ਯੈਲੋ ਤੇ ਥੋੜ੍ਹਾ ਜਿਹਾ ਰੈੱਡ ਕਲਰ ਯੂਜ਼ ਕੀਤਾ ਹੈ। ਇਹਦੇ ਨਾਲ ਬਹੁਤ ਵਧੀਆ ਕਲਰ ਆਏਗਾ ਹਲਵੇ ਦੇ ਵਿੱਚ। ਤੁਸੀਂ ਚਾਹੋ ਤੇ ਕੇਸਰ ਦਾ ਵੀ ਯੂਜ਼ ਕਰ ਸਕਦੇ ਹੋ। ਇਹ ਦੇਖੋ, ਇੱਥੇ ਉਬਾਲਾ ਆ ਗਿਆ ਚਾਸ਼ਨੀ ਨੂੰ ਤੇ ਇੱਥੇ ਅਸੀਂ ਹੁਣ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤੇ ਵਾਪਸ ਕੜਾਹੀ ਨੂੰ ਗੈਸ ਦੇ ਉੱਪਰ ਰੱਖਾਂਗੇ। ਗੈਸ ਦੀ ਫਲੇਮ ਨੂੰ ਬਿਲਕੁਲ ਲੋ ਰੱਖਾਂਗੇ ਤੇ ਹੁਣ ਐਡ ਕਰਾਂਗੇ ਇਹਦੇ ਵਿੱਚ ਅਸੀਂ ਤਿਆਰ ਕੀਤੀ ਹੋਈ ਚਾਸ਼ਨੀ। ਜੇ ਇਸ ਤਰੀਕੇ ਨਾਲ ਚਾਸ਼ਨੀ ਐਡ ਕਰੋਗੇ ਤਾਂ ਉਬਲ ਕੇ ਬਾਹਰ ਨਹੀਂ ਆਏਗੀ, ਕਿਉਂਕਿ ਅਸੀਂ ਥੋੜ੍ਹਾ ਜਿਹਾ ਠੰਡਾ ਕਰ ਲਿਆ ਸੀ ਦਾਲ ਨੂੰ। ਹੁਣ ਲਗਾਤਾਰ ਹੀ ਹਿਲਾਉਂਦੇ ਜਾਵਾਂਗੇ ਤੇ ਪੰਜ ਮਿੰਟ ਦੇ ਵਿੱਚ ਵਿੱਚ ਤੁਸੀਂ ਦੇਖੋਗੇ ਕਿ ਹਲਵਾ ਕਾਫੀ ਗਾੜਾ ਹੋ ਗਿਆ ਆ। ਇੱਥੇ ਪਾਣੀ ਸਾਰਾ ਐਬਜ਼ੌਰਬ ਹੋ ਗਿਆ ਆ। ਹੁਣ ਅਸੀਂ ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਕਰਾਂਗੇ ਜਿਹਦੇ ਨਾਲ ਇਹਦਾ ਟੇਸਟ ਦੁੱਗਣਾ ਹੋ ਜਾਏਗਾ। ਇੱਥੇ ਅਸੀਂ ਯੂਜ਼ ਕਰ ਰਹੇ ਹਾਂ ਇੱਕ ਕੱਪ ਦੇ ਕਰੀਬ ਖੋਇਆ ਤੇ ਇਹ ਖੋਇਆ ਅਸੀਂ ਘਰ ਵਿੱਚ ਹੀ ਤਿਆਰ ਕੀਤਾ ਆ ਬਿਨਾਂ ਦੁੱਧ ਤੋਂ, ਮਤਲਬ ਮਿਲਕ ਪਾਊਡਰ ਤੋਂ ਇਹ ਖੋਇਆ ਤਿਆਰ ਕੀਤਾ ਆ। ਤੁਸੀਂ ਇਹਦੀ ਰੈਸਪੀ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਥੋੜ੍ਹਾ ਜਿਹਾ ਖੋਇਆ ਅਸੀਂ ਬਚਾ ਲਾਂਗੇ, ਬਾਕੀ ਸਾਰਾ ਇਹਦੇ ਵਿੱਚ ਐਡ ਕਰ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਖੋਏ ਨੂੰ ਇਹਦੇ ਵਿੱਚ। ਖੋਇਆ ਪਾਉਣ ਨਾਲ ਬਹੁਤ ਵਧੀਆ ਟੈਕਸਚਰ ਹੋ ਜਾਂਦਾ ਹਲਵੇ ਦਾ ਤੇ ਟੇਸਟ ਵੀ ਕਾਫੀ ਵੱਧ ਜਾਂਦਾ ਆ।
ਦੋ ਤਿੰਨ ਮਿੰਟ ਵਾਸਤੇ ਭੁੰਨਾਂਗੇ। ਉਸ ਤੋਂ ਬਾਅਦ 'ਚ ਅਸੀਂ ਹੁਣ ਇਹਦੇ ਵਿੱਚ ਥੋੜ੍ਹੇ ਜਿਹੇ ਡਰਾਈ ਫਰੂਟਸ ਐਡ ਕਰਾਂਗੇ। ਡਰਾਈ ਫਰੂਟ ਵਿੱਚ ਅਸੀਂ ਥੋੜ੍ਹਾ ਜਿਹਾ ਪਿਸਤਾ, ਕਾਜੂ ਤੇ ਬਦਾਮਾਂ ਨੂੰ ਛੋਟਾ ਛੋਟਾ ਚੌਪ ਕਰ ਲਿਆ ਆ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਡਰਾਈ ਫਰੂਟਸ ਤੁਸੀਂ ਆਪਣੇ ਮਨਪਸੰਦ ਦੇ ਲੈ ਸਕਦੇ ਹੋ ਇੱਥੇ, ਤੇ ਕੁਆਂਟੀਟੀ ਵੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਵੱਧ ਜਾਂ ਘੱਟ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੇ ਡਰਾਈ ਫਰੂਟਸ ਨੂੰ। ਇੱਥੇ ਸਾਡਾ ਹਲਵਾ ਬਣ ਕੇ ਤਿਆਰ ਹੈ। ਬਹੁਤ ਵਧੀਆ ਹਲਵਾ ਬਣਿਆ ਆ। ਜ਼ਰੂਰ ਇੱਕ ਵਾਰੀ ਆਪਣੇ ਘਰ ਵਿੱਚ ਇਹ ਹਲਵਾ ਬਣਾਓ, ਬਹੁਤ ਜ਼ਿਆਦਾ ਪਸੰਦ ਆਏਗਾ ਸਾਰਿਆਂ ਨੂੰ। ਇਹ ਦੇਖੋ ਕਿੰਨਾ ਦਾਣੇਦਾਰ ਹਲਵਾ ਬਣ ਕੇ ਤਿਆਰ ਹੋਇਆ ਆ। ਹੁਣ ਅਸੀਂ ਇੱਥੇ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤੇ ਇਹਨੂੰ ਅਸੀਂ ਗਰਮ-ਗਰਮ ਹੀ ਸਰਵ ਕਰਾਂਗੇ। ਉੱਪਰੋਂ ਦੀ ਥੋੜ੍ਹਾ ਜਿਹਾ ਖੋਇਆ ਪਾ ਕੇ ਤਿਆਰ ਹੈ ਸਾਡਾ ਮੂੰਗੀ ਦੀ ਦਾਲ ਦਾ ਟੇਸਟੀ ਹਲਵਾ। ਉਮੀਦ ਹੈ ਤੁਹਾਨੂੰ ਰੈਸਪੀ ਪਸੰਦ ਆਈ ਹੋਵੇਗੀ ਤੇ ਮੈਨੂੰ ਜ਼ਰੂਰ ਦੱਸਣਾ ਕਮੈਂਟਸ ਵਿੱਚ ਕਿ ਮੇਰੀ ਇਹ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ। ਤੇ ਜੇ ਰੈਸਪੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਲੇ ਵੀਡੀਓ ਵਿੱਚ ਮਿਲਦੇ ਹਾਂ ਕਿਸੇ ਇੱਦਾਂ ਦੀ ਹੀ ਵਧੀਆ ਜਿਹੀ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।